ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੁਛ ਚੋਰੀ ਹੋ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ ਪੁੱਛਣ ਵਾਸਤੇ ਹੋਣਾ। ਕੋਈ ਚੋਰੀ ਹੋ ਗਿਆ ਹੋਵੇ ਪੁੱਛਣ ਵਾਸਤੇ ਹੋਣਾ। ਕੋਈ ਚੀਜ਼ ਚੋਰੀ ਹੋ ਗਈ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਕੋਈ ਚੀਜ਼ ਚੋਰੀ ਹੋ ਗਈ ਹੋਵੇ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਫਕਰਾ? ਐ ਬੱਕਰਾ ਪਿੱਛੇ ਨੂੰ ਹੋ ਜਾ, ਕੋਈ ਚੋਰੀ ਹੋ ਗਿਆ ਕੁਛ ਬੱਕਰਾ? ਚੱਲੀ ਬਾਬਾ ਓਏ।
ਬਜਰੰਗ ਬਲੀ ਦੇ ਲਾ ਕੇ ਪਹਿਰੇ, ਰਾਜ ਕਰਦੇ ਦੁਖੜੇ ਗਹਿਰੇ, ਰਾਜ ਕਰਦੇ ਦੁਖੜੇ ਗਹਿਰੇ, ਦੁੱਖ ਦਲਿੱਦਰ ਹੁਣ ਨਾ ਠਹਿਰੇ, ਖਾਲੀ ਝੋਲੀਆਂ ਭਰਦਾ ਮੇਰਾ ਪਾਲਾ ਬਾਬਾ।
ਹੱਕਲਾ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ ਬੱਕਰਾ? ਹੈ ਬੱਕਰਾ ਦੱਸ ਦਈਏ। ਕਿੱਥੋਂ ਆਇਆ ਬੱਕਰਾ? ਦਗਾਲ ਤੋਂ ਆਇਆ। ਚੱਲੀ ਬਾਬਾ ਦਗਾਲ। ਪਹਿਲਾਂ ਤਾਂ ਸਹੁੰ ਖਾ ਫਕਰਾ ਜਾ ਕੇ ਵੀ ਜੇ ਲੜਦਾ ਨਹੀਂ ਜਾ ਕੇ ਦਰਬਾਰ ਕਨੀ ਹੱਥ ਕਰਕੇ ਗਏ, ਸਹੁੰ ਲੜਦਾ ਨਹੀਂ ਜੇ ਤੈਨੂੰ ਚੋਰ ਲੱਭਦੀ ਹੈ ਕਿੱਥੇ ਕੀ ਹੋ ਗਿਆ, ਚੋਰੀ ਹੋ ਗਈ। ਚੱਲ ਫਕਰਾ ਦੇਖੀਏ ਕੀ ਹੋ ਗਿਆ।
ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ, ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ, ਉਹ ਤੇਰੇ ਉੱਤੇ ਹੋ ਗਈਆਂ ਤਾਜ਼ਾ, ਤੇਰੇ ਉੱਤੇ ਹੋ ਗਈਆਂ ਤਾਜ਼ਾ। ਸੰਗਤਾਂ ਨੇ ਕਰੀਆਂ ਫਰਿਆਦਾਂ, ਉਹ ਲਿਖ ਉਹ ਲਿਖ ਕਰਦਾ ਮੇਰਾ ਪਾਲਾ ਬਾਬਾ।
ਜਿਹੜੀ ਤੂੰ ਚੀਜ਼ ਪੁੱਛਣਾ ਹੈਗੀ ਆ ਹਲੇ ਵੀ ਖੜੀ ਅਗਲੇ ਕੋਲ, ਤੁਹਾਡਾ ਡੀਪਰ ਤਾਂ ਨਹੀਂ ਚੋਰੀ ਹੋ ਗਿਆ? ਹੋ ਗਿਆ ਬੱਚੀ ਡੀਪਰ ਦੇ ਦੇਖੀਏ ਕੀ ਕਹਿੰਦਾ ਓਏ। ਹਾਂ
ਉਹ ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ ਤੇਰੇ ਉੱਤੇ ਹੋ ਗਈਆਂ ਤਾਜ਼ਾ।
ਹੱਕਲਾ ਤੁਹਾਡਾ ਡੀਪਰ ਚੋਰੀ ਹੋ ਗਿਆ ਫਕਰਾ, ਡੀਪਰ ਖੜਿਆ ਹੋਇਆ ਫਕਰਾ। ਐਂ ਦੱਸ ਤੇਰੇ ਮੋਬਾਈਲ 'ਚ ਲੋਕੇਸ਼ਨ ਤਿੰਨ ਥਾਂ ਦੀ ਆ। ਤੁਹਾਡਾ ਡੀਪਰ ਚੋਰੀ ਹੋ ਗਿਆ, ਤੇਰਾ ਮੋਬਾਈਲ ਕੱਢ, ਇਹਦੇ ਵਿੱਚ ਤਿੰਨ ਥਾਂ ਦੀ ਲੋਕੇਸ਼ਨ ਆ ਓਏ ਫਕਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਮਾਡਲ ਹੈ। ਚੱਲ ਬਾਬਾ ਓਏ।
ਉਹ ਸੰਗਤਾਂ ਨੇ ਕਰੀਆਂ ਫਰਿਆਦਾਂ, ਸੰਗਤਾਂ ਨੇ ਕਰੀਆਂ ਫਰਿਆਦਾਂ, ਆਓ ਲਿਖ ਆਓ ਲਿਖ ਕਰਦਾ ਮੇਰਾ ਪਾਲਾ ਬਾਬਾ।
ਆ ਕੀ ਆ ਫਕਰਾ? ਗਲਾਸ ਆ। ਜਿਹੜਾ ਤੁਹਾਡਾ ਡੀਪਰ ਚੋਰੀ ਹੋ ਗਿਆ, ਢਾਬੇ ਦੇ ਲਵੇ ਤਾਂ ਨਹੀਂ ਰੁਕ ਗਿਆ ਜਾ ਕੇ? ਦਿੱਲੀ ਕਨੀ ਚੈੱਕ ਕਰਨ ਕੌਣ ਗਿਆ ਤੀ? ਹੈ ਉੱਥੇ ਕੈਮਰਿਆਂ 'ਚ ਢਾਬੇ ਕੋਲ ਤਾਂ ਨਹੀਂ ਆ ਗਿਆ ਦੀ ਖੜਿਆ ਹੈ ਬੱਕਰਾ? ਢਾਬੇ ਕੋਲ ਦੀ ਜਾਏ ਬੱਕਰਾ, ਚੈੱਕ ਕਰੇ। ਚੱਲ ਬਾਬਾ ਓਏ। ਬਾਬੇ ਤੁਹਾਡਾ ਫਰੀਦਾਬਾਦ ਕੋਲ ਖੜਿਆ ਓਏ ਫਕਰਾ ਜਾ ਕੇ, ਅਠਾਰਾਂ ਮਾਡਲ ਆ ਓਏ ਫਕਰਾ, ਖੱਬੇ ਪਾਸੋਂ ਛੋ ਲਵਾਉਣ ਲੱਗ ਗਿਆ ਤੀ ਓਏ ਫਕਰਾ। ਹੈ ਲੱਗ ਗਿਆ ਤੀ? ਸੱਚੀ ਗੱਲ ਆ। ਚੱਲ ਬਾਬਾ ਓਏ। ਹੱਕ ਤਿੰਨ ਜਣੇ ਲੈ ਗਏ ਮੋਟਰਸਾਈਕਲ ਤੇ ਆਏ ਤੇ ਵਗ ਗਏ ਉਹ ਫਕਰਾ। ਚੈੱਕ ਕਰ ਲਿਆ ਤੁਹਾਨੇ? ਤਿੰਨ ਜਣੇ ਸੀ ਮੋਟਰਸਾਈਕਲ ਤੇ ਤੇ ਬੱਕਰਾ ਹੈ। ਪਹਿਲਾਂ ਮੋਟਰਸਾਈਕਲ ਤੇ ਤੇ ਉਹ ਫਕਰਾ, ਫਿਰ ਗੱਡੀ 'ਚ ਤਿੰਨ ਜਣੇ ਤੇ ਉਹ ਫਕਰਾ। ਫਰੀਦਾਬਾਦ ਕੋਲ ਆ ਉਹ ਫਕਰਾ, ਦੋ ਹਜ਼ਾਰ ਅਠਾਰਾਂ ਮਾਡਲ ਤੁਹਾਡਾ ਇਹ ਉਹ ਆ। ਇੱਕ ਦੋ ਤਿੰਨ, ਤੁਹਾਡੇ ਕੋਲ ਡੀਪਰ ਤਿੰਨ ਨੇ ਉਹ ਫਕਰਾ। ਟੇਕ ਮੱਥਾ, ਜੇ ਨਾਮ ਲਿਆ ਤਾਂ ਫਕੀਰ ਨਾ ਆਖੀ ਉਹ ਫਕਰਾ। ਫਰੀਦਾਬਾਦ ਕੋਲ ਆ, ਤਿੰਨ ਨੇ ਡੀਪਰ ਤੁਹਾਡੇ, ਟੇਕ ਮੱਥਾ ਤਿੰਨੇ ਬਾਬਾ ਓਏ।
ਉਹ ਨੂਰੀ ਰੋਜਾ ਪੈਣ ਧਮਾਲਾਂ, ਘਿਓ ਦੇ ਬਾਬਾ ਮੈਂ ਜੀ ਦੇ ਬਾਬਾ।
ਬਾਜੋਏ ਇੱਕ ਮਾਤਾ ਪਹਿਲੀ ਗੱਲਾਂ ਦਰਬਾਰ ਤੇ ਹੀ ਹੋਵੇ, ਕਿਸੇ ਸੇਵਾਦਾਰ ਨਾਲ ਕਿਸੇ ਨਾਲ ਗੱਲ ਨਾ ਹੋਈ ਹੋਵੇ, ਦਰਬਾਰ ਦੀ ਸਹੁੰ ਖਾ ਕੇ ਕਹੇ ਵੀ ਮੈਂ ਪਹਿਲੀ ਗੱਲ ਆਈ ਆਂ, ਗੁਪਤੀ ਕੰਮ ਪੁੱਛਣ ਵਾਸਤੇ ਆਈ ਆਂ, ਪਰਦੇ ਦਾ ਕੰਮ ਆ, ਪਹਿਲੀ ਗੱਲ ਆਈ ਆ ਮਾਤਾ, ਪਰਦੇ ਦਾ ਕੰਮ ਆ, ਪਹਿਲੀ ਗੱਲ ਆਈ ਆ। ਘਰੋਂ ਗੁੱਡੀ ਚਲੀ ਗਈ ਹੋਵੇ, ਪਹਿਲੀ ਗੱਲਾਂ ਪੁੱਛਣ ਵਾਸਤੇ ਹੋਣਾ, ਪਰਦੇ ਦਾ ਕੰਮ ਵਾਸਤੇ ਪੁੱਛਣ ਵਾਸਤੇ ਇਹਨੇ ਗੁੱਡੀ ਘਰੋਂ ਬਾਗੀ ਹੋਵੇ, ਪਹਿਲਾਂ ਹੀ ਗੱਲਾਂ ਦਰਬਾਰ ਤੇ ਹੋਣਾ। ਘਰੋਂ ਗੁੱਡੀ ਬਾਗੀ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਹੋਣਾ।